ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਬਿਆਸ ਤੋਂ ਸਾਡਾ ਪੰਜਵਾਂ ਜਥਾ ਜਿਹੜਾ ਵਾ ਉਹ ਸ਼ੰਭੂ ਬਾਰਡਰ ਨੂੰ ਰਵਾਨਾ ਹੋ ਰਿਹਾ। ਸਾਰੀਆਂ ਜਥੇਬੰਦੀਆਂ ਇਸੇ ਤਰ੍ਹਾਂ ਸ਼ੰਭੂ, ਖਨੌਰੀ, ਡੱਬਵਾਲੀ, ਰਤਨਪੁਰਾ, ਰਾਜਸਥਾਨ ਨੂੰ ਜਥੇ ਭੇਜ ਰਹੀਆਂ ਹੈਗੀਆਂ ਨੇ ਕੰਮ ਦੀ ਰੁੱਤ ਦੇ ਬਾਵਜੂਦ। ਇਹ ਤੋਂ ਗਾਹਾਂ ਜਿਹੜਾ ਅਸੀਂ ਦੇਖ ਰਹੇ ਹਾਂ ਹੁਣ ਸਵੈਮ ਭਾਜਪਾ ਤੇ ਮੋਦੀ ਸਰਕਾਰ ਦੀ ਜਿਹੜੀ ਹਾਲਤ ਆ ਬਹੁਤ ਕਮਜ਼ੋਰ ਲੱਗਦੀ ਹੈਗੀ ਆ। ਮੈਂ ਨਹੀਂ ਕਹਿੰਦਾ, ਪਹਿਲੋਂ ਕਹਿੰਦੇ ਸੀ ਚਾਰ ਸੌ ਤੋਂ ਪਾਰ, ਹੁਣ ਲੱਗਦਾ ਵੀ ਸੱਤਾ ਤੋਂ ਬਾਹਰ ਹੋਣ ਵਾਲੀ ਗੱਲ ਆ। ਮੈਂ ਨਹੀਂ ਕਹਿੰਦਾ, ਸਵੈਮ ਅਮਿਤ ਸ਼ਾਹ ਜੀ ਨੇ ਬਿਹਾਰ ਵਿੱਚ ਕੱਲ ਕਿਹਾ ਵਾ ਵੀ ਜੇ ਵਿਰੋਧੀ ਪਾਰਟੀਆਂ ਦੀ ਸਰਕਾਰ ਆ ਗਈ, ਮਮਤਾ ਬੈਨਰਜੀ, ਰਾਹੁਲ ਗਾਂਧੀ ਜੀ ਜਾਂ ਲਾਲੂ ਜੀ ਹੁਣੀ ਇੱਕ ਇੱਕ ਸਾਲ ਪ੍ਰਧਾਨ ਮੰਤਰੀ ਬਣਨਗੇ, ਕਹਿੰਦੇ ਇਹਦੇ ਨਾਲ ਦੇਸ਼ ਦਾ ਨੁਕਸਾਨ ਹੋਊਗਾ। ਇਹਦਾ ਮਤਲਬ ਦੂਜਿਆਂ ਦੀ ਸਰਕਾਰ ਆਉਂਦੀ ਸਵੈਮ ਗ੍ਰਹਿ ਮੰਤਰੀ ਨੂੰ ਦਿਖ ਰਹੀ ਹੈਗੀ ਆ। ਇਹਦੀ ਵਜ੍ਹਾ ਕੀ ਹੋ ਸਕਦੀ ਹੈ? ਅਸੀਂ ਸਾਫ਼ ਕਿਹਾ ਸੀਗਾ ਵੀ ਦੇਸ਼ ਦੇ ਕਿਸਾਨ ਮਜ਼ਦੂਰ ਨਾਲ ਪੰਗਾ ਨਹੀਂ ਲੈਣਾ ਚਾਹੀਦਾ, ਉਹਨਾਂ ਨਾਲ ਵਾਅਦੇ ਕੀਤੇ ਵਫਾ ਕਰਨੇ ਚਾਹੀਦੇ। ਮੋਦੀ ਜੀ ਇਹ ਸਪਸ਼ਟ ਬੋਲ ਰਹੇ ਨੇ ਵੀ ਚੋਣ ਮੈਨੀਫੈਸਟੋ ਕੋਈ ਬਰੀਫ ਕੇਸ ਦੇ ਵਿੱਚ ਪਾ ਕੇ ਰੱਖਣ ਨੂੰ ਨਹੀਂ ਹੁੰਦੇ। ਸਹੀ ਗੱਲ ਆ, ਅਸੀਂ ਉਹਨਾਂ ਨੂੰ ਦੋ ਹਜ਼ਾਰ ਚੌਦਾਂ ਦਾ, ਦੋ ਹਜ਼ਾਰ ਉੱਨੀ ਦਾ ਚੋਣ ਮੈਨੀਫੈਸਟੋ ਯਾਦ ਕਰਾਉਂਦੇ ਆ। ਉਹਨਾਂ ਦੇ ਵਾਅਦੇ ਵੀ ਆਉਂਦਿਆਂ ਸਾਰ ਸੰਕਲਪ ਲਿਆ ਸੀ ਵੀ ਕਿਸਾਨਾਂ ਦਾ ਕਰਜ਼ਾ ਖਤਮ, ਸੀ ਦੋ ਸੌ ਪੰਜਾਹ ਦੇ ਅਨੁਸਾਰ ਫਸਲਾਂ ਦੇ ਭਾਅ ਔਰ ਦੋ ਹਜ਼ਾਰ ਬਾਈ ਵਿੱਚ ਕਿਸਾਨਾਂ ਦੀ ਆਮਦਨ ਦੁੱਗਣੀ, ਇਹ ਸਾਡੇ ਨਾਲ ਵਾਅਦੇ ਕੀਤੇ ਸੀ। ਔਰ ਇਹਦੋਂ ਇਹਦੋਂ ਗਾਹਾਂ ਜਿਹੜੀ ਦਸੰਬਰ ਇੱਕੀ ਦੇ ਵਿੱਚ ਚਿੱਠੀ ਗਈ ਸੀ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾ ਕੇ ਦੇਵਾਂਗੇ, ਉਹ ਕੋਈ ਵਾਅਦੇ ਵਫਾ ਨਹੀਂ ਹੋਏ, ਨਾ ਕੇਸ ਵਾਪਸ ਲਏ ਗਏ। ਇਹ ਤੋਂ ਗੱਲ ਪ੍ਰਧਾਨ ਮੰਤਰੀ ਜੀ ਦੇਸ਼ ਦੇ ਸੰਵਿਧਾਨ ਦੀ ਗੱਲ ਕਰਦੇ ਨੇ, ਬਾਬਾ ਸਾਹਿਬ ਦੇ ਸੰਵਿਧਾਨ ਦੀ, ਵੀ ਅਸੀਂ ਸੰਵਿਧਾਨ ਬਚਾਉਣ ਦੀ ਗੱਲ ਕਰ ਰਹੇ ਹਾਂ, ਚੰਗੀ ਗੱਲ ਆ, ਪਰ ਸਾਨੂੰ ਦੱਸੋ ਵੀ ਹਾਈਵੇ ਦੇ ਉੱਤੇ ਕੰਧਾਂ ਕੱਢ ਕੇ ਕਿਹੜਾ ਸੰਵਿਧਾਨ ਬਚ ਗਿਆ? ਸਾਡੇ ਕਿਸਾਨਾਂ ਨੂੰ ਗੋਲੀਆਂ ਸਿੱਧੀਆਂ ਮਾਰ ਕੇ, ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕਰਕੇ, ਇਸਰਾਇਲ ਦੇ ਡਰੋਨਾਂ ਰਾਹੀਂ ਸਾਡੇ ਤੇ ਹੰਝੂ ਗੈਸ ਛੱਡ ਕੇ ਕਿਹੜਾ ਦੇਸ਼ ਦਾ ਸੰਵਿਧਾਨ ਬਚ ਗਿਆ? ਦੇਸ਼ ਦੀ ਰਾਜਧਾਨੀ ਵਿੱਚ ਸਾਨੂੰ ਕਿਸਾਨ ਮਜ਼ਦੂਰ ਨੂੰ ਜਾਣ ਨਹੀਂ ਦਿੱਤਾ, ਕਿਹੜਾ ਦੇਸ਼ ਦਾ ਸੰਵਿਧਾਨ ਬਚ ਗਿਆ? ਔਰ ਅਜੇ ਮਿਸ਼ਰਾ ਟੈਨੀ ਜਿਹਦੇ ਤੇ ਇੱਕ ਸੌ ਵੀਹ ਬੀ ਦਾ ਪਰਚਾ ਵਾ ਔਰ ਉਹਨੂੰ ਟਿਕਟ ਦੇ ਦਿੱਤੀ, ਇਹ ਕਿਹੜੇ ਸੰਵਿਧਾਨ ਦਾ ਚੰਗੀ ਰਾਖੀ ਕਰ ਰਹੇ ਹੋ ਤੁਸੀਂ? ਸੋ ਇਹ ਗੱਲਾਂ ਹੈਗੀਆਂ ਨੇ। ਇਹਦੇ ਨਾਲ ਦੀ ਨਾਲ ਅਸੀਂ ਭਗਵੰਤ ਮਾਨ ਸਰਕਾਰ ਨੂੰ ਕਹਿਣਾ ਚਾਹਾਂਗੇ ਵੀ ਮੰਡੀਆਂ ਦੇ ਵਿੱਚ ਕਿਸਾਨਾਂ ਦੀ ਖੱਜਲ ਖਰਾਬੀ ਬਹੁਤ ਆ, ਮੰਡੀਆਂ 'ਚ ਕਣਕ ਖਰਾਬ ਹੋ ਰਹੀ ਆ, ਕੋਈ ਪ੍ਰਬੰਧਨ ਨਹੀਂ ਹੈਗਾ, ਮੋਇਸਚਰ ਦੇ ਨਾਂ ਤੇ ਕਿਸਾਨਾਂ ਨੂੰ ਲੁੱਟਿਆ ਨਹੀਂ ਜਾਣਾ ਚਾਹੀਦਾ। ਜਿਹੜਾ ਭਾਜਪਾ ਗੱਠਜੋੜ ਦਾ ਵਿਰੋਧ ਆ ਪੂਰੇ ਦੇਸ਼ ਦੇ ਵਿੱਚ ਸਵਾਲ ਜਵਾਬ ਕਰਨ ਦਾ, ਉਹ ਜਾਰੀ ਰਹੂਗਾ ਔਰ ਉਦੋਂ ਤੱਕ ਅੰਦੋਲਨ ਜਾਰੀ ਰੱਖਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਮੰਨ ਨਹੀਂ ਲਈਆਂ ਜਾਂਦੀਆਂ। ਧੰਨਵਾਦ।